ਦੋਸਤੋ, ਬਰਸਾਤ ਦਾ ਮੌਸਮ ਤਕਰੀਬਨ ਤਕਰੀਬਨ ਲੰਘ ਚੁੱਕਾ ਹੈ ਤੇ ਮੌਸਮ ਦੇ ਵਿੱਚ ਤਬਦੀਲੀ ਹੋਣੀ ਸ਼ੁਰੂ ਹੋ ਗਈ ਹੈ। ਆਪਾਂ ਅੱਜ ਗੱਲ ਕਰਾਂਗੇ ਘਰੇਲੂ ਬਗੀਚੀ ਦੀ ਤੇ ਘਰੇਲੂ ਬਗੀਚੀ ਦੇ ਵੀ ਤੌਰ ਤਰੀਕੇ ਹੁਣ ਬਦਲਣੇ ਸ਼ੁਰੂ ਹੋ ਜਾਣਗੇ। ਇਸ ਤੋਂ ਪਹਿਲਾਂ ਜਿਹੜੀਆਂ ਵੱਲਾਂ ਵਾਲੀਆਂ ਸਬਜ਼ੀਆਂ ਲੱਗੀਆਂ ਸੀ, ਉਹ ਕਿਸੇ ਹੱਦ ਤੱਕ ਚੱਲ ਰਹੀਆਂ, ਕੁਛ ਉਹ ਖਤਮ ਵੀ ਹੋ ਗਈਆਂ। ਤਾਂ ਕੁਝ ਕੁ ਸਬਜ਼ੀਆਂ, ਭਿੰਡੀਆਂ ਜਾਂ ਜਿਹੜੇ ਚੌਲੇ ਆ, ਉਹ ਚੱਲ ਵੀ ਰਹੇ ਹੈ। ਤੇ ਨਾਲ ਨਾਲ ਅਸੀਂ ਆਉਣ ਵਾਲੇ ਸੀਜ਼ਨ ਦੀ ਵਿਉਂਤਬੰਦੀ ਵੀ ਕਰਨੀ ਹੈ। ਉਹਦੇ ਲਈ ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਅਸੀਂ ਜਿਹੜੀ ਘਰੇਲੂ ਬਗੀਚੀ ਹੈ, ਉਹਦੀ ਸਾਫ਼ ਸਫਾਈ ਕਰ ਲਈਏ। ਜਿੱਥੇ ਕਿਤੇ ਵਿਹਲੀ ਜਗ੍ਹਾ ਪਈ ਹੈ, ਉਹਦੇ 'ਚ ਜਿਹੜੇ ਨਦੀਨ ਹੈ ਉਹਨੂੰ ਹਟਾ ਦਈਏ, ਉਹਦੀ ਗੁਡਾਈ ਕਰਕੇ ਚੰਗੀ ਤਰ੍ਹਾਂ। ਜਿੱਥੇ ਕਿਤੇ ਉੱਚਾ ਨੀਵਾਂ ਥਾਂ ਹੈ, ਉਹਨੂੰ ਵੀ ਅਸੀਂ ਪੱਧਰਾ ਕਰ ਲਈਏ। ਜੇ ਕੋਈ ਖਾਦ ਪੈਂਦੀ ਹੈ ਤਾਂ ਉਹਦੇ ਵਿੱਚ ਅਸੀਂ ਖਾਦ ਪਾ ਲਈਏ। ਤਾਂ ਉਸ ਤੋਂ ਬਾਅਦ ਅਗਲੀ ਗੱਲ ਆਉਂਦੀ ਹੈ ਸਾਡੇ ਕੋਲੇ ਬੀਜ ਦੀ। ਤਾਂ ਜਿਹੜਾ ਬੀਜ ਅਸੀਂ ਪ੍ਰਾਪਤ ਕਰਨਾ, ਉਹ ਕੋਸ਼ਿਸ਼ ਕਰੋ ਵੀ ਅਸੀਂ ਦੇਸੀ ਬੀਜ ਬੀਜੀਏ। ਹਾਈਬ੍ਰਿਡ ਬੀਜਾਂ ਦੇ ਵਿੱਚ ਉਹ ਸਵਾਦ ਨਹੀਂ ਹੁੰਦਾ ਤੇ ਮਹਿੰਗੇ ਵੀ ਬਹੁਤ ਹੁੰਦੇ ਨੇ। ਇਸ ਕਰਕੇ ਤੁਸੀਂ ਇਹਦੇ ਲਈ ਕੀ ਕਰ ਸਕਦੇ ਹੋ? ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਜਿਹੜੇ ਕੈਂਪਸ ਹੈ ਜਾਂ ਉਹਦੇ ਖੇਤਰੀ ਖੋਜ ਕੇਂਦਰ ਨੇ, ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਕੋਲ ਕ੍ਰਿਸ਼ੀ ਵਿਗਿਆਨ ਕੇਂਦਰ ਬਣੇ ਹੋਏ ਨੇ, ਜਿਹੜੇ ਹਰ ਜ਼ਿਲ੍ਹੇ ਦੇ ਵਿੱਚ ਉਪਲਬਧ ਹੈਗੇ ਆ, ਤਾਂ ਉੱਥੋਂ ਜਿਹੜੀ ਬੀਜਾਂ ਦੀ ਕਿੱਟ ਮਿਲਦੀ ਹੈ। 100 ਕੁ ਰੁਪਏ ਦੀ ਕਿੱਟ ਹੁੰਦੀ ਹੈ, 10-11 ਕਿਸਮਾਂ ਦੇ ਬੀਜ ਹੁੰਦੇ ਨੇ ਤੇ ਸੁਧਰੀਆਂ ਹੋਈਆਂ ਕਿਸਮਾਂ ਹੁੰਦੀਆਂ। ਉਸ ਤੋਂ ਪ੍ਰਾਪਤ ਕਰ ਸਕਦੇ ਹੋ, ਪਤਾ ਕਰ ਲਓ। ਪਹਿਲਾਂ ਤਾਂ 1 ਤਰੀਕ ਨੂੰ ਆ ਜਾਂਦੇ ਹੈ ਤੇ ਬਠਿੰਡੇ ਤੋਂ ਤਾਂ ਰਿਪੋਰਟ ਆ ਰਹੀ ਵੀ ਉੱਥੇ ਹੈਗੇ ਨੇ, ਤਾਂ ਉੱਥੋਂ ਪ੍ਰਾਪਤ ਕਰੋ। ਅੱਗੇ ਮੈਂ 1 ਤਰੀਕ ਤੱਕ ਦੇ ਨੇੜੇ ਤੇੜੇ ਲੈ ਲੈਣਾ। ਇਸ ਵਾਰ ਚਲੋ ਮੇਰੇ ਕੁਛ ਰੁਝੇਵੇਂ ਨਾ ਟਾਲਣ ਵਾਲੇ ਇਸ ਤਰ੍ਹਾਂ ਦੇ ਚੱਲਦੇ ਆ ਤੇ ਮੈਥੋਂ ਉਹ ਕਿੱਟ ਨਹੀਂ ਪ੍ਰਾਪਤ ਕੀਤੀ ਜਾ ਸਕੀ। ਜਾਂ ਫਿਰ ਅੱਗੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਜਿਹੜੇ ਮੇਲੇ ਲੱਗ ਰਹੇ ਆ, ਕਿਸਾਨ ਮੇਲੇ, ਜਾਂ ਫਿਰ ਯੂਨੀਵਰਸਿਟੀ ਵਿੱਚ ਲੱਗ ਰਿਹਾ ਹੈ ਜਿਹੜਾ 26-27 ਤਰੀਕ ਦਾ, ਉੱਥੋਂ ਵੀ ਅਸੀਂ ਇਹ ਕਿੱਟ ਪ੍ਰਾਪਤ ਕਰ ਸਕਦੇ ਹਾਂ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਬੀਜ ਲਾਏ ਕਦੋਂ ਜਾਣ? ਅਕਸਰ ਜਦੋਂ ਹੀ ਮੌਸਮ ਬਦਲਦਾ, ਅਸੀਂ ਬੀਜ ਲਾਉਣੇ ਸ਼ੁਰੂ ਕਰ ਦਿੱਤੇ ਨੇ। ਕਈ ਦੋਸਤਾਂ ਨੇ ਗੋਭੀ ਲਾਈ ਸੀ ਜਾਂ ਕੋਈ ਇਸ ਤਰ੍ਹਾਂ ਦੇ ਬੀਜ ਲਾਏ ਸੀ, ਤਾਂ ਉਹ ਪਾਣੀ ਦੀ ਮਾਰ ਕਰਕੇ ਉਹ ਖਰਾਬ ਵੀ ਹੋ ਗਏ ਆ। ਪਰ ਮੇਰਾ ਆਪਣਾ ਇਹ ਤਜਰਬਾ ਹੈ ਕਿ ਸਾਨੂੰ ਥੋੜ੍ਹੀ ਜਿਹੀ ਸਬਜ਼ੀ ਲੇਟ ਹੀ ਲਾਉਣੀ ਚਾਹੀਦੀ ਹੈ। ਇਸ ਤੋਂ ਪਹਿਲਾਂ ਅੱਗੇ ਗਰਮੀ ਹੋ ਜਾਂਦੀ ਹੈ ਤੇ ਇਸ ਵਾਰੀ ਹੁਣ ਭਾਵੇਂ ਲੱਗਦਾ ਮੌਸਮ ਵੀ ਠੀਕ ਹੈ, ਠੰਡਾ ਜਿਹਾ ਹੋ ਗਿਆ, ਪਰ ਪਤਾ ਨਹੀਂ ਕਦੋਂ ਭਾਦੋਂ ਆਪਣੇ ਰੰਗ ਵਿਖਾ ਦੇ 2-4 ਦਿਨਾਂ ਦੇ ਵਿੱਚ ਹੀ। ਤਾਂ ਇੱਕ ਤਾਂ ਇਹ ਹੈ ਵੀ ਗਰਮੀ ਹੋ ਜਾਂਦੀ ਹੈ। ਦੂਜੀ ਗੱਲ ਜਿਹੜੀ ਮੌਸਮ ਵਿਭਾਗ ਕਹਿ ਲਓ ਜਾਂ ਜਿਹੜੇ ਮੌਸਮ ਸੰਬੰਧੀ ਜਾਣਕਾਰੀ ਦੇ ਰਹੇ ਨੇ, ਚੰਗੇ ਭਰੋਸੇਯੋਗ ਚੈਨਲ ਹੈਗੇ ਨੇ, ਆਪਾਂ ਵੇਖਿਆ ਹੀ ਹੈ, ਉਹਨਾਂ ਦੀ ਰਿਪੋਰਟ ਇਹ ਹੈ ਵੀ ਕੋਈ 18, 19, 20 ਜਿਹੜਾ ਸਤੰਬਰ ਹੈ, ਇਹਦੇ ਵਿੱਚ ਕੋਈ ਸ਼ਾਇਦ ਪੱਛਮੀ ਡਿਸਟਰਬੈਂਸ ਕੋਈ ਇਸ ਤਰ੍ਹਾਂ ਦੀ ਆ ਰਹੀ ਹੈ ਤੇ ਜਿਸ ਦੇ ਨਾਲ ਮੀਂਹ, ਹਨੇਰੀ, ਝੱਖੜ ਆਉਣ ਦੀ ਪੂਰੀ ਸੰਭਾਵਨਾ ਹੈ। ਉਹ ਜਿਹਨੂੰ ਟਾਂਡੇ ਭੰਨ ਕਹਿੰਦੇ ਹੁੰਦੇ ਆ, ਕਿਉਂਕਿ ਮੱਕੀ ਦੀ ਟਾਂਡੇ ਇਹਨਾਂ ਦੇ ਵਿੱਚ ਛੱਲੀਆਂ ਲੱਗੀਆਂ ਹੁੰਦੀਆਂ ਸੀ ਤੇ ਉਹ ਟੁੱਟ ਜਾਂਦੇ ਆ, ਟਾਂਡੇ ਭੰਨ ਕਹਿੰਦੇ ਇਹਨੂੰ, ਉਹਦੇ ਆਉਣ ਦੀ ਸੰਭਾਵਨਾ ਹੈ। ਇਸ ਕਰਕੇ ਜਿਹੜਾ ਅਸੀਂ ਬੀਜ ਲਾਇਆ ਹੁੰਦਾ, ਕਈ ਵਾਰੀ ਵੱਟਾਂ ਤੇ ਲਾਇਆ ਹੁੰਦਾ, ਜੇ ਜ਼ਿਆਦਾ ਮੀਂਹ ਪੈ ਜਾਂਦਾ ਕਰ ਜਾਂਦਾ ਤਾਂ ਵੱਟਾਂ ਵੀ ਢਹਿ ਜਾਂਦੀਆਂ, ਜੇ ਕੋਈ ਪੌਦੇ ਥੋੜ੍ਹੇ ਬਹੁਤੇ ਹਰੇ ਹੋਏ ਹੁੰਦੇ ਆ ਤਾਂ ਉਹ ਵਿੱਚੇ ਹੀ ਰੁਲ ਜਾਂਦੇ ਆ। ਇਸ ਕਰਕੇ ਮੈਂ ਤੁਹਾਨੂੰ ਆਪਣੇ ਤੌਰ ਦੇ ਉੱਤੇ ਸਲਾਹ ਦੇਵਾਂਗਾ, ਬਾਕੀ ਤੁਹਾਡੀ ਮਰਜ਼ੀ ਹੈ। ਤੁਸੀਂ ਹਾਲੇ ਜਿਹੜਾ ਕੋਈ ਵੀ ਬੀਜ ਨਾ ਬੀਜੋ, ਸਿਰਫ ਤਿਆਰੀ ਰੱਖੋ। ਤੇ ਧਨੀਆ ਆਮ ਤੌਰ ਤੇ ਅਸੀਂ ਵੇਖਿਆ ਵੀ ਦੋ ਦੋ ਤਿੰਨ ਤਿੰਨ ਵਾਰੀ ਲਾਇਆ ਜਾਂਦਾ। ਉਹਦਾ ਕਾਰਨ ਇਹ ਹੈ ਵੀ ਅਸੀਂ ਅਗੇਤਾ ਲਾ ਦਿੰਦੇ ਹਾਂ, ਉਹ ਹੁੰਦਾ ਨੀਗਾ, ਉਹਦੇ ਇੱਕ ਟੈਂਪਰੇਚਰ ਦਾ ਹਿਸਾਬ ਕਿਤਾਬ ਹੁੰਦਾ। ਅਕਤੂਬਰ ਦੇ ਪਹਿਲੇ ਹਫ਼ਤੇ ਜਿਹੜਾ ਲਾਇਆ ਜਾ ਸਕਦਾ ਧਨੀਆ, ਉਸ ਤੋਂ ਬਾਅਦ ਰੱਖੋ ਉਹਨੂੰ, ਬੀਜ ਇਕੱਠਾ ਨਾ ਬੀਜੋ, ਫਿਰ ਉਹਦੀਆਂ ਮੋਨੀਆਂ ਲੈਂਦੇ ਰਹੋ। ਤੇ ਜੇ ਅਸੀਂ ਬੀਜ ਲਈ ਫਸਲ ਤਿਆਰ ਕਰਨੀ ਤਾਂ ਅਕਤੂਬਰ ਦੇ ਅਖੀਰ ਤੱਕ ਵੀ ਜਾਂਦਾ ਹੈ। ਇਸ ਕਰਕੇ ਜਿਹੜੀਆਂ ਤੁਸੀਂ ਉਹ ਹਾਂ ਪਨੀਰੀ ਵਾਲੀਆਂ ਕੁਛ ਚੀਜ਼ਾਂ ਅਸੀਂ ਜਿਵੇਂ ਗੋਭੀ ਹੈਗੀ ਹੈ ਜਾਂ ਕੋਈ ਅਸੀਂ ਲਾ ਸਕਦੇ ਹਾਂ, ਪਿਆਜ਼ ਦੀ ਪਨੀਰੀ ਅਗੇਤੀ ਲਾ ਲੈਂਦੇ ਹਾਂ ਅਸੀਂ ਕਈ ਵਾਰੀ, ਗੰਢੀਆਂ ਕਿਉਂਕਿ ਹਰੇ ਗੰਢਿਆਂ ਲਈ ਲਾ ਸਕਦੇ ਹੈਗੇ ਆ, ਉਹ ਇਹ ਚੀਜ਼ਾਂ ਇਹ ਚੱਲ ਸਕਦੀਆਂ। ਤੇ ਬਾਕੀ ਜਿਹੜੇ ਬੀਜ ਵਾਲੀ ਚੀਜ਼ ਹੈ ਉਹਨਾਂ ਨੂੰ ਕੋਸ਼ਿਸ਼ ਕਰੋ ਵੀ ਤੁਸੀਂ ਅਕਤੂਬਰ ਜਾਂ ਜਦੋਂ ਵੀ ਇਹ ਡਿਸਟਰਬੈਂਸ ਲੱਗ ਜਾਂਦੀ ਹੈ 18, 19, 20 ਵਾਲੀ, ਉਸ ਤੋਂ ਬਾਅਦ ਲਾਸਟ ਵੀਕ ਦੇ ਉੱਤੇ ਲਾਓ। ਤੇ ਉਮੀਦ ਹੈ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਯਾਦ ਕਰਵਾਈਆਂ, ਹਾਂ, ਇਹਨਾਂ ਤੁਸੀਂ ਧਿਆਨ ਰੱਖੋਗੇ। ਘਰ ਦੀ ਸਬਜ਼ੀ ਜ਼ਰੂਰ ਬੀਜੋ, ਸਬਜ਼ੀ ਬਹੁਤ ਮਹਿੰਗੀ ਆ ਰਹੀ ਹੈ। ਸੋ ਉਮੀਦ ਹੈ ਕਿ ਤੁਹਾਡੀ ਘਰੇਲੂ ਬਗ਼ੀਚੀ ਇਸ ਸੀਜ਼ਨ ਦੇ ਵਿੱਚ ਵਧੀਆ ਰਹੇਗੀ। ਬਹੁਤ ਬਹੁਤ ਧੰਨਵਾਦ।